ਕੋਈ ਕੀ ਜੀ ਜਿਵੇਂ ਆਪਾਂ ਤੁਸੀਂ ਰੋਜ਼ ਵੀ ਦੇਖਦੇ ਆਂ ਜੀ ਖਬਰਾਂ ਦੇ ਵਿੱਚ ਵੀ ਉਹਨਾਂ ਵਿੱਚ ਜਿਹੜਾ ਇਮੀਗ੍ਰੇਸ਼ਨ ਮਾਫੀ ਆਣਾ ਜੀ ਇਹ ਜਿਹੜਾ ਬਹੁਤ ਗਹਿਰੀਆਂ ਹੋ ਰਹੀਆਂ ਨੇ ਤੇ ਇਹ ਜਿੰਨੇ ਅਸੀਂ ਸਾਰੇ ਨੌਜਵਾਨ ਨੇ ਸਾਰੇ ਅਸੀਂ ਪੀੜਿਤਾਂ ਜੀ ਸਾਡੇ ਨਾਲ ਇਮੀਗ੍ਰੇਸ਼ਨਾਂ ਦੇ ਦੁਆਰਾ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਕਰੀ ਗਈ ਹੈ ਅਸੀਂ ਆ 34 ਸੈਕਟਰ ਦੇ ਵਿੱਚ ਕੰਨ ਵੀਜ਼ਾ ਦੇ ਨਾਂ ਤੇ ਕਿ ਇਮੀਗ੍ਰੇਸ਼ਨ ਹੈ ਅਸੀਂ ਉੱਥੇ ਗਏ ਸੀ ਜੀ ਸਾਰੇ ਨੌਜਵਾਨ ਸਾਡੇ 6 ਜਣਿਆਂ ਦੇ ਪੈਸੇ ਲੈਣੇ ਸੀਗੇ ਅਸੀਂ ਪਹਿਲਾਂ ਵੀ ਉਹਨਾਂ ਕੋਲ ਇੱਕ ਦੋ ਵਾਰੀ ਗਏ ਸਾਨੂੰ ਉਹਨਾਂ ਨੇ ਚੈੱਕ ਦਿੱਤੇ ਜੀ 3 ਮਹੀਨੇ ਪਹਿਲਾਂ ਤੇ ਅਸੀਂ ਜਦੋਂ ਚੈੱਕ ਲਾਇਆ ਸਰ ਉਹ ਚੈੱਕ ਬਾਊਂਸ ਹੋ ਸ਼ਾਂਤ ਤੇ ਪੀਸ ਪੁਲੀਸੀ ਉਹਨਾਂ ਦੇ ਗੇਟ ਸਾਰੇ ਜਾਏ ਕਿਰਪਾ ਕਰਕੇ ਜੀ ਸਾਡੀ ਸੁਣੋ ਜਦੋਂ ਉਹਨਾਂ ਨੇ ਨਹੀਂ ਸੁਣਿਆ ਸੀ ਉਹਨਾਂ ਦੇ ਗੇਟ 'ਚ ਬੈਠ ਗਏ ਜੀ ਸਾਡੀ ਅਸੀਂ 1 ਘੰਟਾ ਤੇ ਕੋਥੇ ਬੈਠ ਰਹੇ ਪੀਸ ਪੁਲੀਸੀ ਸਾਡੇ ਕੋਲ ਜੀ ਪੂਰਾ ਵੀਡੀਓ ਪ੍ਰੂਫ ਉਹਨਾਂ ਦੇ ਵੀ ਕੈਮਰੇ ਲੱਗੇ ਆ ਉਹਨਾਂ ਨੇ ਕਿਹਾ ਵੀ ਅੱਜ ਤੱਕ ਖੜੇ ਨਹੀਂ ਉਹਨਾਂ ਨੇ ਕੀ ਕਰਿਆ ਪਹਿਲਾਂ ਤਾਂ ਜੀ ਸਾਡੇ ਕੋਲੇ ਕਈ ਦਬੰਗਾ ਤੋਂ ਫੋਨ ਕਰਾਇਆ ਜੋ ਇਥੋਂ ਲੇ ਕੇ ਸਾਡੇ ਕੋਲ ਉਹਨਾਂ ਦੇ ਰਿਕਾਰਡ ਹੈ ਜੀ ਉਹਨਾਂ ਦੀ ਸਕਰੀਨ ਰਿਕਾਰਡਿੰਗ ਵੀ ਕੀ ਹੈ ਰਿਕਾਰਡਿੰਗ ਹੋਈ ਹੈ ਗਿਆ ਉਸ ਤੋਂ ਅੱਜ ਜਦੋਂ ਅਸੀਂ ਉਹਨਾਂ ਤੋਂ ਵੀ ਨਹੀਂ ਡਰੇ ਦਬੰਗਾ ਤੋਂ ਉਹਨਾਂ ਨੇ ਕੀ ਕਰਿਆ ਇੱਥੋਂ ਤਿੰਨ ਪੁਲਿਸ ਮੁਲਾਜ਼ਮ ਇੱਕ ਕੋਈ ਹੋਰ ਹੈ ਇਹ ਜਦੋਂ ਸਾਡੇ ਜਾਂਦੇ ਜਾਂਦੀ ਏ ਮਤਲਬ ਜੀ ਸਾਡੇ ਨਾਲ ਇਹ ਜਿਹਾ ਵਿਵਾਰ ਕਰ ਰਹੇ ਜਿਵੇਂ ਅਸੀਂ ਕੋਈ ਨਾ ਅੰਤਕਵਾਦੀ ਹਾਂ ਕਾਫੀ ਲੋਕ ਸੀ ਲਗਭਗ 70 80 ਲੋਕ ਸੀ ਇਹਨਾਂ ਨੇ 70 80 ਲੋਕਾਂ ਦੇ ਵਿੱਚ ਦੇਖੋ ਜੀ ਜਿਵੇਂ ਹੁਣ ਮੈਂ ਮੇਰੇ ਸਿਰ ਤੇ ਪੱਗ ਨਹੀਂ ਜੀ ਐਸ ਨੌਜਵਾਨ ਦੇ ਸਿਰ ਤੇ ਪੱਗ ਸੀ ਉਹਨਾਂ ਨੇ ਕਿਹਾ ਜਿਹੜੇ ਸਿੱਖ ਨੌਜਵਾਨ ਹੈ ਬਹੁਤ ਮਜ਼ਬੂਤ ਹੈ ਇਹ ਡਰਦੇ ਨਹੀਂ ਇਹਨਾਂ ਕਹਿੰਦੇ ਜਿਹੜੇ ਇੱਕ ਸਿੱਖ ਨ ਜੋ ਨੌਜਵਾਨ ਤੇ ਮੈਨਾਂ ਕਹਾਂਗੇ ਦੂਸਰੇ ਭੈਣਾਂ ਦੇ ਡਰ ਕੇ ਇਹ ਨਰੇਸ਼ ਕੁਮਾਰ ਮਨੋਜ ਕੁਮਾਰ ਤੇ ਗੁਰਪ੍ਰੀਤ ਸਿੰਘ ਕੀ ਕਰਦੇ ਵੀਡੀਓ ਪ੍ਰੂਫ ਹੈ ਜੀ ਉਹ ਇਹਦੀ ਪੱਗ ਤੇ ਸਿੱਧਾ ਅਟੈਕ ਕਰਦੇ ਇਹਦੀ ਪੱਗ ਟੇਕ ਪੰਗੀ ਪੱਗ ਦੇ ਗਨੇ باوجود ਅਸੀਂ ਨਰੇਸ਼ ਕੁਮਾਰ ਨੂੰ ਕਹਿੰਦੇ ਵੀ ਇਹ ਇੱਕ ਧਰਮ ਨੂੰ ਤੁਸੀਂ ਫੇਸ ਪੰਚਾਰੇ ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਨੂੰ ਟਾਰਗੇਟ ਕਰ ਰਹੇ ਹੈ ਅਸੀਂ ਇਹ ਨਹੀਂ ਹੋਣ ਦੇਣਾ ਉਸ ਤੋਂ ਬਾਅਦ ਵੀ ਜੋ ਥੱਪੜ ਮਾਰਨ ਨੂੰ ਬੰਦ ਨਹੀਂ ਕਰਾ ਜਿਹਦੀ ਵੀਡੀਓਗ੍ਰਾਫੀ ਹੈ ਤੇ ਉ ਉਦੀ ਵੀ ਵੀਡੀਓਗ੍ਰਾਫੀ ਹੈ ਉਸ ਵਾਰ ਪੁਲਿਸ ਸਾਨੂੰ ਤਾਂ ਲੈ ਆਉਂਦੀ ਇੱਥੇ ਪਰ ਜਿਹੜੇ ਉਹ ਵੀਜੇ ਵਾਲੇ ਉਹਨਾਂ ਨੂੰ ਹੀ ਲਿਆਉਂਦੇ ਆਪਦੀਆਂ ਗੱਡੀਆਂ ਤੇ ਆਉਂਦੇ ਚੜ ਕੇ ਫੇਰ ਪੁਲਿਸ ਕਹਿੰਦੀ ਜੀ ਤੁਸੀਂ ਦਰਖਾਸਤਾਂ ਦਿੱਤੀਆਂ ਸੀ 9 ਦਰਖਾਸਤਾਂ ਇੱਕ ਉਸ ਇਮੀਗ੍ਰੇਸ਼ਨ ਨੇ ਦੇ ਰੱਖਿਆ ਹੋਰ ਵੀ ਇਮੀਗ੍ਰੇਸ਼ਨ ਨੇ ਅਸੀਂ ਇੱਥੇ 34 ਸੈਕਟਰ ਚ ਦਰਖਾਸਤ ਦੇ ਰੱਖੀ ਹੈ ਪਰ ਕੋਈ ਕਾਰਵਾਈ ਨਹੀਂ ਹੋਈ ਜੀ ਜਦੋਂ ਅਸੀਂ ਉੱਥੋਂ ਚੱਲਣ ਲੱਗੇ ਸੀ ਬਾਈ ਭਾਨਾ ਸਿੱਧੂ ਨਾਲ ਵੀ ਕੰਟੈਕਟ ਕਰਿਆ ਉਹਨਾਂ ਨੇ ਕਹੇ ਜੀ ਇਹਨਾਂ ਨੇ ਬਹੁਤ ਗਲਤ ਕਰਿਆ ਉਹਨਾਂ ਨੇ ਵੀ ਇਹਨਾਂ ਨਾਲ ਗੱਲ ਕਰ ਇਨਾਂ ਨੇ ਕਹੇ ਜੀ ਗਲਤੀ ਹੋ ਗਈ ਉਹਨਾਂ ਅਸੀਂ ਇੱਥੇ ਐਸ ਐਚ ਬੰਨੇ ਸਿੰਘ ਬਾਬਾ ਜੀ ਵੀ ਸਾਡੇ ਪਹੁੰਚੇ ਇਹਨਾਂ ਨੇ ਸਾਡੀ ਬੜੀ ਮਜ਼ਬੂਤੀ ਨਾਲ ਪੈਰ ਵੀ ਕਰੀ ਜਦੋਂ ਬਾਬਾ ਜੀ ਨੂੰ ਪਤਾ ਲੱਗੇ ਵੀ ਨੌਜਵਾਨਾਂ ਦਾ ਧੱਕਾ ਹੋਇਆ ਇਹਨਾਂ ਨੇ ਕਿਹਾ ਤੁਸੀਂ ਸਾਡੇ ਭਰਾਓ ਅਸੀਂ ਤੁਹਾਡੇ ਨਾਲ ਖੜੇ ਸੀ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆਂ ਭਾਈ ਭਾਨੇ ਦਾ ਵੀ ਧੰਨਵਾਦ ਕਰਦੇ ਕਿਉਂਕਿ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਕੀ ਕੀ ਰਿਪੋਰਟ ਕੀਤੀ ਪੁਲਿਸ ਜੀ ਹਜੇ ਕੋਈ ਮਤਲਬ ਪੋਜੀਟਿਵ ਨਹੀਂ ਲੱਗ ਰਹੀ ਮੰਦੀ ਕਰਵਾਈ ਤੇ ਨਹੀਂ ਅਰੇ ਜੀ ਉਹ ਤਾਂ ਸਿਰਫ ਹਜੇ ਮਲਾਕਾਂ ਦਾ ਬਚਾਅ ਕਰ ਰਹੀ ਹੈ ਤੇ ਸਾਨੂੰ ਕਹਿਰੀਏ ਤੁਸੀਂ ਇੱਥੇ ਉਹਨਾਂ ਦੇ ਅਸਿਕਾ ਜੀ ਤੁਹਾਡੇ ਕੋਲ ਕਿੰਨੀਆਂ ਦਰਖਾਸਤਾਂ ਆ ਸਾਡੇ ਕੋਲ ਪ੍ਰੂਫ ਹੈ ਤੁਸੀਂ ਉਹ ਤੇ ਕਾਰਵਾਈ ਕਰਦੇ ਨਹੀਂ ਸੀ ਤੁਹਾਡੇ ਮੁਲਾਜ਼ਮ ਦਾ ਵੀ ਥੱਪੜ ਮਾਰਨ ਦਾ ਕੰਮ ਸੀ ਉਹ ਕਹਿੰਦੇ ਜੀ ਨਹੀਂ ਥਾ ਉਹਦੇ ਮੁਲਾਜ਼ਮ ਦੇ ਨਾਲ ਪੁਲਿਸ ਅੱਗੇ ਖੜੀ ਹੈ ਮੁਲਾਜ਼ਮ ਅੰਦਰ ਤਾਂ ਮਾਫੀ ਮੰਗ ਰਿਹਾ ਕਿ ਮੇਰੇ ਸੇ ਗਲਤੀ ਹੋ ਗਈ ਪਰ ਜਦੋਂ ਅਸੀਂ ਉਹਨਾਂ ਕੋਲ ਕਿਹਾ ਵੀ ਕੱਲੀ ਗਲਤੀ ਨਾਲ ਨਹੀਂ ਸਾਨੂੰ ਇੱਕ ਪੂਰੇ ਧਰਮ ਨੂੰ ਪੂਰੇ ਵਰਲਡ ਦੇ ਵਿੱਚ ਬੈਠੇ ਸਿੱਖਾਂ ਨੂੰ ਤੁਸੀਂ ਠੇਸ ਪਹੁੰਚਾਈ ਹੈ ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਜੀ ਦੇਖੋ ਸਾਨੂੰ ਇਨਸਾਫ ਚਾਹੀਦਾ ਅੱਜ ਐਸ ਸਿੱਖ ਨੌਜਵਾਨ ਨਾਲ ਤਾਂ ਕੱਲ ਇੱਥੇ ਜੀ ਹੋਰ ਬਹੁਤ ਖੜ ਕੱਲ ਨੂੰ ਤੇ ਸਾਡੀ ਇੱਜ਼ਤਾਂ ਨੂੰ ਹੀ ਪੈਣਗੇ ਸਾਡੀ ਭੈਣਾ ਹੀ ਪੈਣੇ ਪਰ ਅਸੀਂ ਇਹ ਨਹੀਂ ਹੋਣ ਦੇਣਾ ਅਸੀਂ ਕਹਿੰਦੇ ਸੀ ਜੇ ਅਸੀਂ ਗਲਤ ਤੇ ਸਾਡੇ ਤੇ ਮੁਕੱਦਮਾ ਕਰਨਾ ਸੀ ਪੁਲਿਸ ਨੇ ਸਾਡੀ ਇੱਕ ਗੱਲ ਨਹੀਂ ਸੁਣੀ ਸੀ ਕਿ ਜੀ ਅਸੀਂ ਠੱਗੇਵੇਂ ਲੋਕ ਹੈ ਸਾਡੇ ਕੋਲੇ ਪ੍ਰੂਫ ਹੈ ਸਾਡੇ ਪ੍ਰੂਫ ਨਹੀਂ ਸੁਣੇ ਸਾਡੇ ਤੇ ਹਮਲਾ ਕਰਿਆ ਗਿਆ ਜੀ ਸਾਡੇ ਕੋਲੇ ਵੀਡੀਓਗ੍ਰਾਫੀ ਹੈ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਰਬ ਧਰਮ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਅਸੀਂ ਇੱਥੇ ਲੋਕ ਗਏ ਸੀ ਇਹਦੇ ਵਿੱਚ Hindu ਭਾਈਚਾਰਾ ਵੀ ਹੈ ਇਸਾਈ ਵੀ ਹੈ ਮੁਸਲਿਮ ਵੀ ਹੈ ਸਿੱਖ ਵੀ ਹੈ ਇਹ ਨੌਜਵਾਨ ਵੀ ਉਹਨਾਂ ਦੀ ਮਦਦ ਕਰ ਰਿਹਾ ਸੀ ਜੇ ਅੱਜ ਇਸ ਤਰ੍ਹਾਂ ਵਾਲਾ ਕਰੇਗਾ ਕੱਲ ਨੂੰ ਦੂਸਰੇ ਧਰਮਾਂ ਦੇ ਕਿਉਂਕਿ ਉਹਨਾਂ ਨੂੰ ਪਤਾ ਇਹ ਨੌਜਵਾਨ ਦੂਜਿਆਂ ਦੀ ਲੜਾਈ ਲੜ ਰਿਹਾ ਐ ਇਸ ਨੂੰ ਦਬਾਇਆ ਜਾਵੇ ਹੁਣ ਸਾਡੀ ਇੱਕੋ ਮੰਗ ਹੈ ਕਿ ਉਸ ਨੂੰ ਸਸਪੈਂਡ ਕਰਿਆ ਜਾਵੇ 295 ਦਿੱਤੇ ਦੋਸਤੇ ਮੁਕਦਮਾ ਕਰਿਆ ਜਾਵੇ ਪਰ ਪੁਲਿਸ ਪ੍ਰਸ਼ਾਸਨ ਉਸ ਬੰਦੀ ਕਾਰਵਾਈ ਤੇ ਨਹੀਂ ਆ ਰਿਹਾ ਜੇ ਅੱਜ ਸਾਡੀ ਬੰਦੀ ਕਾਰਵਾਈ ਸਾਨੂੰ ਇਨਸਾਫ ਨਹੀਂ ਮਿਲੇਗੀ ਅਸੀਂ ਹੋਂ ਵਾਲੇ ਸਮੇਂ ਸਾਡੇ ਨਾਲ ਬਾਬਾ ਜੀ ਆਏ ਹੋਏ ਐ ਇਹ ਜਿਵੇਂ ਸਾਨੂੰ ਦੱਸਣਗੇ ਅਸੀਂ ਇੱਕ ਵੱਡਾ ਪ੍ਰੋਟੈਸਟ ਇਸ ਥਾਣੀ ਦੇ ਬਾਹਰ ਰੱਖਾਂਗੇ ਜੀ ਮੈਂ ਸਮਾਜ ਸੇਵੀ ਹਾਂ